ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ, ਵਾਹਿਗੁਰੂ ਦੀ ਕਿਰਪਾ ਦੇ ਨਾਲ। ਮੇਰੇ ਵੀਰੋ, ਅੱਜ ਰਿਜ਼ਲਟ ਦੱਸਣ ਜਾ ਰਹੇ ਹਾਂ ਕੱਲ ਦੇ ਟੂਰਨਾਮੈਂਟ ਜੋ ਹੋਏ ਆ, ਸਰੇ ਦੇ ਟਰੈਕਟਰ ਚਾਰ ਕਿੱਧਰ ਗਏ ਆ, ਉਹਨਾਂ ਬਾਰੇ ਵੀ ਦੱਸਾਂਗੇ। ਨਵੇਂ ਆਏ ਆ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਪਹਿਲਾ ਟੂਰਨਾਮੈਂਟ ਕੱਲ ਮਦਨੀਪੁਰ ਦੇ ਵਿੱਚ ਹੋਇਆ ਮੇਰੇ ਵੀਰੋ, ਸਰੇ ਦਾ ਮੇਲਾ ਹੋਇਆ। ਬੋਪਰ ਦੀ ਪਹਿਲੇ ਨੰਬਰ ਤੇ ਟੀਮ ਆਈ, ਦੂਜੇ ਨੰਬਰ ਤੇ ਦੋਦੇ ਦੀ, ਪਹਿਲਾ ਇਨਾਮ ਲੱਖ ਤੇ ਦੂਜਾ ਪਝੱਤਰ ਹਜ਼ਾਰ ਸੀ ਮੇਰੇ ਵੀਰੋ। ਗੁਰੀ ਧਲੇਰ ਤੇ ਰਕੇਸ਼ ਬੋਪਰ ਵਾਲਾ ਬੈਸਟ ਰੇਡਰ ਬਣੇ। ਨਵੇਂ ਜੇ ਮੁੰਡਿਆਂ ਨੇ ਕਮਾਲ ਦੀਆਂ ਕੌਡੀਆਂ ਪਾਈਆਂ ਮੇਰੇ ਵੀਰੋ। ਬਰਸਾਲਪੁਰੀਆ ਵੀ ਕਹਿੰਦੇ ਅੱਜ ਕੱਲ ਕਹਿਰ ਕਰੀ ਆਉਂਦਾ, ਉਹ ਜੋ ਹੈ ਬੈਸਟ ਜਾਫੀ ਬਣਿਆ, ਫੋਰ ਟਰੈਕਟਰ ਦਾ ਜੇਤੂ ਮੇਰੇ ਵੀਰੋ। ਬਰਸਾਲਪੁਰੀਆ ਕਮਾਲ ਦੀ ਗੇਮ ਦਿਖਾਉਂਦਾ, ਮੂਰੇ ਮੂਰੇ ਹੋ ਹੋ ਮੇਰੇ ਵੀਰੋ, ਕਮਾਲ ਦੇ ਜੱਫੇ ਲਾਉਂਦਾ। ਹਰ ਇੱਕ ਟੂਰਨਾਮੈਂਟ ਤੇ ਹੀ ਦੇਖਿਆ ਆਪਾਂ ਟੌਪ ਦੀ ਗੇਮ ਹੁੰਦੀ ਆ। ਦੋਦੇ ਵਾਲਾ ਰੁਪਿੰਦਰ ਸ਼ੁਰੂ ਦੇ ਵਿੱਚ ਦੋ ਜੱਫੇ ਖਾ ਗਿਆ ਸੀਗਾ, ਨਹੀਂ ਤਾਂ ਉਹ ਵੀ ਗੱਲਾਂ ਬਾਤਾਂ ਲਾਉਂਦਾ ਟਿਕਾਣੇ। ਹਰਿਆਣੇ 'ਚ ਮੇਰੇ ਵੀਰੋ ਜੋ ਇੱਥੇ ਫੋਰ ਟਰੈਕਟਰ ਦੇ ਜੇਤੂ ਬਣੇ ਆ ਖਿਡਾਰੀ, ਹਰਿਆਣੇ 'ਚ ਵੀ ਵੱਡਾ ਮੇਲਾ ਕੱਲ ਹੋਇਆ। ਬੈਸਟਾਂ ਨੂੰ ਮੈਸੀ ਟਰੈਕਟਰ ਸੀਗੇ। ਪਹਿਲੇ ਨੰਬਰ ਤੇ ਬਹੁ ਅਕਬਰ ਦੀ ਟੀਮ ਆਈ, ਪੰਜ ਲੱਖ ਉਹਨਾਂ ਨੇ ਜਿੱਤਿਆ। ਦੂਜੇ ਨੰਬਰ ਤੇ ਮੇਰੇ ਵੀਰੋ ਗੋਗੜੀਆਂ ਦੀ ਟੀਮ ਆਈ, ਧਾਕੜ ਹੁਣੀ ਦੂਜੇ ਪਾਸੇ ਸੀ, ਅੰਕਿਤ ਲਾਠ ਹੁਣੀ ਤੇ ਸ਼ੀਲੂ ਹਰਿਆਣੇ ਵਾਲਾ ਬੈਸਟ ਜਾਫੀ ਮੈਸੀ ਟਰੈਕਟਰ ਦਾ ਜੇਤੂ, ਵਿਨੇ ਖੱਤਰੀ ਤੇ ਦੀਨੂ ਜਵਾਰਾ ਜੁਆਇੰਟ ਹੀ ਸੀ ਲਗਭਗ। ਤੇ ਮੇਰੇ ਵੀਰੋ ਇਹਨਾਂ ਨੂੰ ਬੈਸਟ ਰੇਡਰ ਉਹ ਬਣੇ, ਇਹਨਾਂ ਖਿਡਾਰੀਆਂ ਨੂੰ ਮੁਬਾਰਕਾਂ। ਇਹ ਜੋ ਹੈ ਮੈਚ ਹੋਏ, ਪੰਜ ਲੱਖ, ਤਿੰਨ ਲੱਖ ਪਹਿਲਾ ਤੇ ਦੂਜਾ ਇਨਾਮ ਹਰਿਆਣੇ ਕੱਪ ਦਾ ਸੀਗਾ। ਸ਼ਕਰਪੁਰ ਦਾ ਵੀ ਰੌਲਾ ਜਿਹਾ ਪਿਆ ਸੀ, ਉਹ ਪਤਾ ਨਹੀਂ ਲੱਗਿਆ ਵੀ ਪਹਿਲਾਂ ਟੀਮ ਨੇ ਆਉਣਾ ਸੀ, ਫਿਰ ਨਹੀਂ ਖੇਡਣ ਦਿੱਤਾ ਗਿਆ, ਖਣੀ ਐਂਟਰੀ ਨਹੀਂ ਹੋ ਪਾਈ, ਤਾਂ ਇਦਾਂ ਕੋਈ ਚੱਕਰ ਸੀਗਾ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਨਵੇਂ ਆਏ ਆ ਤਾਂ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।